ਸੋ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਤੇ ਮੈਂ ਆ ਸੰਜੀਵ ਲਹਿਲ, ਮੌਜੂਦ ਹਾਂ ਇਸ ਵੇਲੇ ਮਲੌਦ ਥਾਣਾ ਦੇ ਨੇੜਲੇ ਪਿੰਡ ਸੀਆਂ ਦੌਦ, ਜਿੱਥੇ ਕਿ ਕੱਲ ਸਵਾ ਛੇ ਵਜੇ ਦੇ ਕਰੀਬ ਇੱਕ ਬੱਚੇ ਨੂੰ ਘਰ ਦੇ ਵਿੱਚੋਂ ਕਿਡਨੈਪ ਕੀਤਾ ਜਾਂਦਾ ਹੈ। ਸੋ ਦੱਸ ਦਈਏ, ਸਾਡੀ ਟੀਮ ਇਸ ਵੇਲੇ ਗਰਾਊਂਡ ਜ਼ੀਰੋ ਤੋਂ ਉਸੇ ਘਰ ਦੇ ਵਿੱਚ ਆ ਜਿੱਥੋਂ ਕਿ ਬੱਚੇ ਨੂੰ ਕੱਲ ਅਗਵਾ ਕਰ ਲਿਆ ਗਿਆ ਸੀ। ਦੱਸ ਦਈਏ ਕਿ ਭਾਵੇਂ ਹਲੇ ਛੇ ਨਹੀਂ ਵਜੇ, ਪਰ ਬੱਚੇ ਨੂੰ ਪੁਲਿਸ ਵੱਲੋਂ ਚੌਵੀ ਘੰਟੇ ਦੇ ਅੰਦਰ ਅੰਦਰ ਬਰਾਮਦ ਕਰ ਲਿਆ ਜਾਂਦਾ ਹੈ। ਸੋ ਪੁਲਿਸ ਦੀ ਜਿੱਥੇ ਬਹੁਤ ਵੱਡੀ ਪ੍ਰਾਪਤੀ ਆ, ਉੱਥੇ ਘਰਦਿਆਂ ਨੇ ਬੜਾ ਸੁੱਖ ਦਾ ਸਾਹ ਲਿਆ। ਸੋ ਦੱਸ ਦਈਏ ਤੇ ਬਾਹਰ ਆ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਿੰਡ ਨਿਵਾਸੀ ਨੇ, ਰਿਸ਼ਤੇਦਾਰ ਨੇ, ਘਰ ਦੇ ਵਿੱਚ ਵਧਾਈਆਂ ਦੇਣ ਵਾਲਿਆਂ ਦਾ ਜਿਹੜਾ ਤੰਤ ਹੈ ਉਹ ਲੱਗਿਆ ਹੋਇਆ ਹੈ। ਸੋ ਕੈਮਰਾਮੈਨ ਨੂੰ ਕਹਾਂਗਾ ਜਿਹੜਾ ਭਵਕੀਰਤ ਦਾ ਘਰ ਆ ਉਹ ਦਿਖਾਇਆ ਜਾਵੇ। ਸੋ ਇਹ ਤਸਵੀਰਾਂ ਭਵਕੀਰਤ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ, ਜਿੱਥੋਂ ਕਿ ਤੁਸੀਂ ਦੇਖ ਪਾ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਉਹ ਵਧਾਈਆਂ ਦੇਣ ਦੇ ਲਈ ਪਹੁੰਚ। ਸੋ ਇਹ ਤਸਵੀਰਾਂ ਜੋ ਤੁਸੀਂ ਦੇਖ ਪਾ ਰਹੇ ਹੋ ਭਵਕੀਰਤ ਦੇ ਘਰ ਦੀਆਂ ਤਸਵੀਰਾਂ ਨੇ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ, ਪਿੰਡ ਨਿਵਾਸੀ ਨੇ, ਇੱਥੇ ਘਰ ਵਾਲਿਆਂ ਨੂੰ ਵਧਾਈਆਂ ਦੇਣ ਦੇ ਲਈ ਆ ਰਹੇ ਨੇ। ਸੋ ਇੱਥੇ ਜਿਹੜੇ ਤਮਾਮ ਲੋਕ ਖੜੇ ਨੇ, ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸੋ ਇਸ ਵੇਲੇ ਸਾਡੇ ਨਾਲ ਜੁੜਦੇ ਨੇ ਵਿਧਾਇਕ ਗੱਜਣ ਮਾਜਰਾ ਸਾਹਿਬ। ਸੋ ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਜਿਹੜੇ ਕਿ ਉਚੇਚੇ ਤੌਰ ਤੇ ਭਵਕੀਰਤ ਦੇ ਘਰ ਪਹੁੰਚੇ ਨੇ ਉਹਨਾਂ ਦੇ ਘਰ ਵਧਾਈ ਦੇਣ ਦੇ ਲਈ। ਸੋ ਗੱਜਣ ਮਾਜਰਾ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲਾਂ ਜਿਹੜਾ ਬੱਚਾ ਚੌਵੀ ਘੰਟੇ ਦੇ ਅੰਦਰ ਅੰਦਰ ਬਰਾਮਦਗੀ ਬੱਚੇ ਦੀ ਹੋ ਜਾਂਦੀ ਹੈ, ਕੀ ਕਹੋਗੇ ਇਸ ਨੂੰ ਲੈ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਸਾਡੇ ਡੀਜੀਪੀ ਦਾ, ਸਾਡੇ ਦੋ ਵਿਸ਼ੇਸ਼ ਤੌਰ ਤੇ ਐਸਐਸਪੀ ਐਸਐਸਪੀ ਮਲੇਰਕੋਟਲਾ ਗਗਨਜੀਤ ਜੀ, ਐਸਐਸਪੀ ਖੰਨਾ ਜੋਤੀ ਯਾਦਵ ਮੈਡਮ ਜੀ, ਜਿਨ੍ਹਾਂ ਨੇ ਕਰੀਬ ਕਰੀਬ ਮੈਨੂੰ ਵੀਹ ਕੁ ਮਿੰਟ ਬਾਅਦ ਇਨਫੋਰਮੇਸ਼ਨ ਆ ਗਈ ਸੀ।
ਹੂੰ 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 ਹੂੰ
ਮੈਂ ਗੱਡੀ ਦੇ ਵਿੱਚ ਸੀ, ਮੈਂ ਫੋਨ ਕੀਤਾ ਐਸਐਸਪੀ ਖੰਨਾ, ਉਹਨਾਂ ਨੇ ਤੁਰੰਤ ਹਰਕਤ ਕੀਤੀ, ਸਾਰੀ ਫੋਰਸ ਨੂੰ ਕੀਤਾ ਚੁਕੰਨੇ ਤੇ ਨਾਲ ਹੀ ਮੈਂ ਐਸਐਸਪੀ ਮਲੇਰਕੋਟਲਾ ਗਗਨਜੀਤ ਜੀ ਨੂੰ ਕੀਤਾ।
ਹੂੰ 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 ਹੂੰ
ਉਹਨਾਂ ਨੇ ਉਸ ਟਾਈਮ ਸ਼ਾਇਦ ਉਹ ਕੋਈ ਖਾ ਪੀ ਰਹੇ ਸੀ, ਉਹਨਾਂ ਨੇ ਇੱਕਦਮ ਮੈਨੂੰ ਭਾਂਡੇ ਖੜਕਦੇ ਵੀ ਦਿਖੇ, ਇੱਕਦਮ ਉੱਠ ਖੜੇ ਤੇ ਉਸ ਤੋਂ ਬਾਅਦ ਉਹ
ਹੂੰ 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 ਮਤਲਬ ਉਹ ਐਕਟਿਵ ਹੋ ਗਏ, ਜਿਵੇਂ ਜਿਹੜੀ ਪੂਰੀ ਫੋਰਸ ਆ ਉਹਨਾਂ ਨੇ ਤਾਇਨਾਤ ਕਰ ਦਿੱਤੀ। ਜੋ ਜੋ ਹੁਣ ਵਾਕਿਆ ਹੋਇਆ ਅੱਜ, ਉਹਦੇ ਵਿੱਚ ਕੀ ਤੁਹਾਨੂੰ ਜੋ ਇਨਫੋਰਮੇਸ਼ਨ ਮਿਲੀ ਹੈ, Encounter ਹੋਇਆ, ਉਹਦੇ ਵਿੱਚ ਕੀ ਕੋਈ ਬੰਦਾ ਵੀ ਮਾਰਿਆ ਗਿਆ ਜੀ?
ਨਹੀਂ, ਉਹ ਤਾਂ ਹੁਣ ਫੋਰਸ ਦੱਸੂਗੀ ਕਿਵੇਂ ਹੋਇਆ ਨਹੀਂ ਹੋਇਆ, ਪਰ ਜਿਹੜੀ ਇਹਨਾਂ ਦੀ ਕਾਰਗੁਜ਼ਾਰੀ ਆ, ਸਵੇਰੇ ਵੀ ਮੇਰੀ ਗੱਲ ਹੋਈ, ਰਾਤ ਇੱਕ ਤੋਂ ਦੋ ਵਜੇ ਤੱਕ ਦੋਨੋਂ ਐਸਐਸਪੀ ਡੀਐਸਪੀ ਜਿੰਨੀ ਪੁਲਿਸ ਸੀਗੀ ਕੰਮ ਤੇ ਲੱਗੇ ਰਹੇ।
ਹੂੰ ਹੂੰ ਹਾਂ ਹੂੰ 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 ਮਤਲਬ ਪੁਲਿਸ ਨੂੰ ਜਿੱਥੇ ਤੁਸੀਂ ਸ਼ਾਬਾਸ਼ ਦਿੰਦੇ ਹੋ, ਉੱਥੇ ਹੀ ਪੰਜਾਬ ਸਰਕਾਰ ਦਾ ਵੀ ਉਚੇਚੇ ਤੌਰ ਤੇ।
ਆ ਬਿਲਕੁਲ, ਸਾਡੇ ਸਾਰੇ ਸਾਡੀ ਸਰਕਾਰ ਦਾ ਇੱਕ ਬਿਲਕੁਲ ਜ਼ੀਰੋ ਟੋਲਰੇਸ਼ਨ ਆ ਵੀ ਅਸੀਂ ਗੁੰਡਾਗਰਦੀ ਨਹੀਂ ਹੋਣ ਦੇਣੀ।
ਹਾਂ ਹੂੰ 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 ਹੂੰ
ਕੋਈ ਵੀ ਸ਼ਹਿਰੀ ਆ, ਉਸ ਦੀ ਰੱਖਿਆ ਦੀ ਜ਼ਿੰਮੇਵਾਰੀ ਸਾਡੀ ਆ।
ਹੂੰ
ਅਸੀਂ ਹਰ ਤਨ ਮਨ ਧਨ ਨਾਲ ਉਹਨਾਂ ਦੀ ਸੇਵਾ ਕਰਾਂਗੇ। ਜਿੱਥੇ ਸਾਡੀ ਜਿਵੇਂ ਜਿੱਥੇ ਵੀ ਲੋੜ ਹੋਏਗੀ, ਅਸੀਂ ਹਮੇਸ਼ਾ ਪਰਿਵਾਰਾਂ ਦੇ ਨਾਲ ਖੜਾਂਗੇ।
ਹੂੰ ਹੂੰ
ਹੁਣ ਜਦੋਂ ਕਿਉਂਕਿ ਇਹ ਬੱਚੇ ਮਲੇਰਕੋਟਲੇ ਸਾਡਾ ਹੀ ਸਕੂਲ ਸੀ ਜਿੱਥੇ ਫਸਟ ਕਲਾਸ ਦਾ ਬੱਚਾ ਸੀ ਅਤੇ ਇੰਗਲਿਸ਼ ਮੀਡੀਅਮ 'ਚ ਪੜ੍ਹਦਾ ਸੀ, ਅਤੇ ਕਿਉਂਕਿ ਸਾਡੀ ਬੱਚਿਆਂ ਦੇ ਨਾਲ ਇੱਕ ਇਮੋਸ਼ਨਲ ਅਟੈਚਮੈਂਟ ਹੈ।
ਹੂੰ ਹੂੰ ਹੂੰ
ਇਹ ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਮੰਮੀ ਜੀ, ਦਾਦਾ ਜੀ, ਦਾਦੇ ਜੀ ਅਤੇ ਉਹ ਸਾਰੀ ਸਾਡੀ ਫੈਮਿਲੀ ਦੇ ਮੈਂਬਰ।
ਹੂੰ ਹੂੰ
ਜਦੋਂ ਮੈਨੂੰ ਇਹ ਖਬਰ ਗਈ ਤਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੇਰੀ ਹਾਲਤ ਕੀ ਸੀ।
ਸੋ ਇਦਾਂ ਦੇ ਪੰਜਾਬ ਵਿੱਚ ਜਿਹੜੇ ਹੋਰ ਗੁੰਡਾ ਅਨਸਰ ਨੇ ਜਾਂ ਇਹੋ ਜਿਹੀਆਂ ਹਰਕਤਾਂ ਕਰਨ ਵਾਲੇ ਨੇ, ਕੀ ਕਹੋਗੇ ਉਹਨਾਂ ਨੂੰ ਸਖਤ ਸ਼ਬਦਾਂ ਦੇ ਵਿੱਚ?
ਨਹੀਂ, ਮੈਂ ਤਾਂ ਬਿਲਕੁਲ ਇਹ ਗੱਲ ਕਹੂੰ ਵੀ ਅੱਗੇ ਤੋਂ ਕੋਈ ਯਤਨ ਨਾ ਕਰੇ, ਵੀ ਬਿਲਕੁਲ ਸਾਡੀ ਜਿਹੜੀ ਸਰਕਾਰ ਆ ਇਹੋ ਜਿਹੇ ਲੋਕਾਂ ਨੂੰ ਕਦੇ ਮਾਫ ਨਹੀਂ ਕਰੂਗੀ।
ਹੂੰ ਹੂੰ ਹੂੰ
ਜੋ ਬਣਦੀ ਸਜ਼ਾ ਹੋਊਗੀ ਤਾਂ ਉਹ ਦਿੱਤੀ ਜਾਊ। ਜੋ ਫੋਰਸਾਂ ਮਤਲਬ ਪੂਰਨ ਤੌਰ 'ਤੇ ਤਤਪਰ ਨੇ, ਉਹ ਕਦੇ ਵੀ ਇੱਦਾਂ ਦੇ ਬੰਦਿਆਂ ਨੂੰ ਕਦੇ ਮਾਫ ਨਹੀਂ ਕਰਨਗੇ।
Thank you ਜੀ। ਤਸਵੀਰਾਂ ਭਵਕੀਰਤ ਦੇ ਘਰ ਦੀਆਂ ਨੇ, ਪਿੰਡ ਸੀਆਂ ਦੋ ਦਾ, ਜੋ ਕਿ ਪੁਲਿਸ ਸਟੇਸ਼ਨ ਮਲੌਦ ਦੇ ਅਧੀਨ ਪੈਂਦਾ ਹੈ, ਤੇ ਚੌਵੀ ਘੰਟੇ ਦੇ ਵਿੱਚ ਵਿੱਚ ਬੱਚਾ ਜਿਹੜਾ ਪੁਲਿਸ ਵੱਲੋਂ ਬਰਾਮਦ ਕਰ ਲਿਆ ਗਿਆ ਹੈ। ਪੰਜਾਬ ਪੁਲਿਸ ਦਾ ਜਿੱਥੇ ਉਚੇਚੇ ਤੌਰ ਤੇ ਘਰ ਵਾਲਿਆਂ ਵੱਲੋਂ, ਪਿੰਡ ਵਾਲਿਆਂ ਵੱਲੋਂ ਤੇ ਰਿਸ਼ਤੇਦਾਰਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ, ਉੱਥੇ ਹੀ ਉਚੇਚੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਕੀਤਾ ਜਾ ਰਿਹਾ ਹੈ। ਸੋ ਜੁੜੇ ਰਹੋ ਡੇਲੀ ਪੋਸਟ ਦੇ ਨਾਲ, ਦਿੰਦੇ ਰਹਾਂਗੇ ਹੋਰ ਅਪਡੇਟਸ।